ਤਿੰਨੇ ਜਾਣੇ ਆਵਾਂ ਮੋਟਰਾਂ ਤੇ ਜਾਏ ਆ। ਉਹ ਯਾਰ ਬਾਈ ਅੱਠ ਗਏ ਨਾਲ। ਉਹ ਕਹ ਉਹ ਮੋਟਰਾਂ ਤੇ ਤਾਂ ਆਏ ਆ ਅਸੀਂ ਤਿੰਨ ਤਿੰਨ ਜਾਣੇ।
ਹਾਂਜੀ, ਲੋਕ ਕਹਿੰਦੇ ਆ ਰੁੱਖਾਂ ਪਿੱਛੇ ਲੜਦੇ ਫਿਰਦੇ ਆ, ਪਰਚੇ ਕਰਾਉਂਦੇ ਫਿਰਦੇ ਆ। ਰੁੱਖ ਬਾਈ ਧੀਆਂ ਪੁੱਤਾਂ ਨੂੰ ਪਾਲਣੇ ਪੈਂਦੇ ਆ। ਜਿਵੇਂ ਸ਼ਿਵ ਨੇ ਕਿਹਾ ਕਿ ਰੁੱਖ ਤਾਂ ਮੇਰੇ ਬਾਬੇ ਵਰਗੇ ਪੱਤਰ ਟਾਵਾਂ ਟਾਵਾਂ, ਰੁੱਖ ਤਾਂ ਮੇਰੀ ਦਾਦੀ ਵਰਗੇ ਚੂਰੀ ਪਾਵਣ ਕਾਵਾਂ, ਰੁੱਖ ਤਾਂ ਧੀਆਂ ਪੁੱਤਾਂ ਵਰਗੇ ਮੋਢੇ ਚੁੱਕ ਖੜਾਵਾਂ। ਮੇਰਾ ਵੀ ਕਹਿੰਦਾ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ। ਜੇ ਤੁਸਾਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਣ ਰੁੱਖਾਂ ਦੀਆਂ ਛਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਣ ਰੁੱਖਾਂ ਦੀਆਂ ਛਾਵਾਂ। ਅੱਖ ਨਿਕਲਦੀ ਆ ਤੱਖੜ ਦੁਪਹਿਰਾ, ਦਸ ਬੰਦੇ ਲੱਗੇ ਹੋਏ ਆ। ਤੜਕੇ ਚਾਰ ਵਜੇ ਦੀ ਲਾਈਟ ਆਈ ਆ। ਲਾਉਣਾ ਬਹੁਤ ਸੌਖਾ, ਪਾਲਣਾ ਬਹੁਤ ਔਖਾ। ਜਿਵੇਂ ਆਪਾਂ ਛੋਟੇ ਜਵਾਕ ਨੂੰ ਪਾਲਦੇ ਆ ਨਾ, ਵੀ ਪਿਸ਼ਾਬ ਕਰਤਾ ਜਵਾਕ ਨੇ, ਟੱਟੀ ਕਰਤੀ, ਧੋ ਦਿਓ, ਪੋਤੜਾ ਬਦਲ ਦਿਓ, ਇਹ ਉਦੋਂ ਵੀ ਔਖਾ ਕੰਮ ਆ ਬਾਈ। ਫਿਰ ਜਿਹੜਾ ਬੰਦਾ ਰੁੱਖ ਦੀ ਟਾਹਣੀ ਵੱਢਦਾ ਨਾ, ਜਾਂ ਰੁੱਖ ਨੂੰ ਜੜੋਂ ਪੱਟਦਾ, ਆਪਾਂ ਨੂੰ ਤਾਂ ਬਾਈ ਵਿਆਹ ਵਰਗਾ ਲੱਗਦਾ। ਇਸੇ ਕਰਕੇ ਮੈਂ ਉਹਨਾਂ ਬੰਦਿਆਂ ਦੇ ਖਿਲਾਫ ਆ ਵੀ ਉਹ ਬੰਦੇ ਜਿਹੜੇ ਰੁੱਖ ਵੱਢਦੇ ਪੱਟਦੇ ਆ, ਉਹ ਬੰਦੇ ਇਸ ਆਪਦੀਆਂ ਕੁਲਾਂ ਦੇ ਕਾਤਲ ਨੇ, ਇਹ ਧਰਤੀ ਮਾਂ ਦੇ ਕਾਤਲ ਨੇ, ਸੱਭਿਅਤਾ ਦੇ ਕਾਤਲ ਨੇ, ਉਹ ਕੁਦਰਤ ਦੇ ਵੈਰੀ ਬੰਦੇ ਨੇ ਜਿਹੜੇ ਬੰਦੇ ਰੁੱਖ ਵੱਢਦੇ ਆ। ਮਹਿਸੂਸ ਕਰਕੇ ਦੇਖਿਓ, ਉਹੀ ਕੁਹਾੜਾ ਤੁਹਾਡੇ ਗਿੱਟੇ ਤੇ ਵੱਜਿਆ ਹੋਵੇ, ਤੁਹਾਡੇ ਗਲ ਤੇ ਵੱਜਿਆ ਹੋਵੇ ਤੇ ਤੁਸੀਂ ਮਰ ਰਹੇ ਹੋਵੋ, ਇਹਨਾਂ 'ਚ ਵੀ ਜਾਨ ਆ ਬਾਈ। ਆ ਦੇਖਾ ਮੱਚ ਗਈਆਂ ਸੀ ਸਾਰੀਆਂ, ਆਹ ਸਾਰੀਆਂ ਮੱਚ ਗਈਆਂ ਸੀਗੀਆਂ। ਆ ਪਾ ਪਾ ਕੇ ਪਾਣੀ ਆ ਸਾਰੀਆਂ ਹਰੀਆਂ ਕਰ ਲਈਆਂ। ਸੋ ਗੁਰਬਾਣੀ ਵੀ ਕਹਿੰਦੀ ਹੈ, ਵਿਗਿਆਨ ਵੀ ਕਹਿੰਦੀ ਹੈ, ਮੈਂ ਜਾਨ ਹੈ, ਨਾ ਪੱਟੋ ਨਾ ਇਸ ਕੁਦਰਤ ਦੇ।